ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਆਪਾਂ ਪਿੰਡ ਸੀਰ ਵਾਲੀ ਆ ਚੁੱਕੇ ਹਾਂ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਜੀ, ਤਹਿਸੀਲ ਵੀ ਮੁਕਤਸਰ ਸਾਹਿਬ ਪੈਂਦੀ ਆ, ਬਾਈ ਰਤਨਦੀਪ ਕੋਲ। ਦੇਖੋ, ਪਿਛਲਾ ਮਾਲ ਤਾਂ ਸਾਰਾ ਸੇਲ ਹੋ ਚੁੱਕਿਆ ਹੈ ਜੀ, ਤੇ ਅੱਜ ਵੀ ਬਾਈ ਕੋਲ ਤੂੰ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸੰਦੀਪ ਵੀਰੇ, ਕੀ ਹਾਲ ਚਾਲ ਨੇ?
ਹੋਰ ਬਾਈ ਜੀ ਠੀਕ ਠਾਕ, ਹੋਰ ਸੁਣਾਓ ਜੀ?
ਠੀਕ ਠਾਕ ਹੋ ਜੀ? ਪਰਿਵਾਰ ਘਰੇ ਸਾਰਾ?
ਵਧੀਆ, ਹਾਂ, ਮੇਰਾ ਮੇਰਾ ਜੀ।
ਚਲੋ ਵਧੀਆ ਹੀ ਚਾਹੀਦੇ ਆ ਭਾਜੀ।
ਹੋਰ ਵਧੀਆ ਜੀ।
ਹੋਰ ਸੁਣਾਓ? ਚਲੋ ਬਹੁਤ ਵਧੀਆ ਭਾਜੀ, ਠੀਕ ਠਾਕ ਹੈ।
ਵੇਖਿਆ ਮਾਲ ਸਾਰਾ?
ਬਹੁਤ ਵਧੀਆ ਜੀ। ਮਾਲ ਦੋਵਾਂ ਕੁ ਫੋਨਾਂ ਤੇ ਵੇਚਿਆ ਸੀ ਆਪਣਾ, ਦੋਵਾਂ ਤਿੰਨਾਂ ਫੋਨਾਂ ਤੇ, ਕਿਉਂਕਿ ਮਾਲ ਭਾਅ ਵਾਲਾ ਹੁੰਦਾ ਜੀ, ਹਨਾ, ਬਿਲਕੁਲੋਂ ਭਾਅ ਵਾਲਾ ਹੁੰਦਾ, ਤਾਂ ਕਰਕੇ ਇੱਕ ਆਪਾਂ ਉਨੀ ਕੀ ਗੱਲ ਕਰਦੇ ਹੁੰਨੇ ਜਿੰਨੀ ਕੁ ਹੋਵੇ, ਬਾਲੀ ਕੀਤੀ ਨਹੀਂ ਕਦੇ ਵਧਾ ਚੜਾ।
ਹਾਂਜੀ ਹਾਂਜੀ, ਭਾਲ ਆਉਂਦਾ ਬਿਲਕੁਲ ਬਿਲਕੁਲ ਬਿਲਕੁਲ। ਐ ਨਾ ਫਿਰ ਜੇ ਕੋਈ ਰੇਟ ਉਹਨਾਂ ਕੀ ਕੀਤਾ ਹੁੰਦਾ ਤੁਹਾਡਾ ਜਿੰਨਾ ਹਨਾ ਜੀ, ਕੋਈ ਛੋਟ ਵਾਲਾ ਕੰਮ ਹੈ।
ਹਾਂ, ਦੇ ਲੈਣ ਵਾਲਾ। ਪਰ ਫੋਨ ਤੁਸੀਂ ਯਕੀਨ ਮੰਨੋ ਮੈਨੂੰ ਹਜੇ ਤੱਕ ਵੀ ਆਉਂਦੇ ਆ ਬਹੁਤ।
ਹਾਂਜੀ ਹਾਂਜੀ
ਉਸ ਤੋਂ ਬਾਅਦ ਵੀਡੀਓ ਤੋਂ ਬਾਅਦ ਵੀ ਆਪਾਂ ਚੌਥੇ ਵੀਡੀਓ ਪਾਈ ਸੀਗੀ, ਉਸ ਤੋਂ ਬਾਅਦ ਵੀ ਸੱਤ ਅੱਠ ਮੱਝਾਂ ਵੇਚਤੀਆਂ ਤੇ ਫਿਰ ਵੀ ਫੋਨ ਹਜੇ ਤੱਕ ਵੀ ਆਈ ਜਾਂਦੇ ਜੀ।
ਹਾਂਜੀ ਹਾਂਜੀ। ਫਿਰ ਐ ਬਾਈ ਭਾਅ ਤੇ ਸੋਹਣਾ ਮਾਲ ਹੁੰਦਾ ਨਾ ਫਿਰ।
ਹਾਂਜੀ ਭਾਜੀ, ਹਾਂਜੀ ਭਾਜੀ।
ਚਲੋ, ਤੇ ਕਿੰਨੇ ਵਜੇ ਅੱਜ ਫਿਰ?
ਅੱਜ ਮੱਝਾਂ ਆਪਣੇ ਕੋਲੇ ਪੰਜ ਸੀਗੀਆਂ, ਇੱਕ ਸੇਲ ਹੋ ਗਈ, ਇੱਕ ਮੱਝ ਵਿੱਚ ਪਾਉਣੀ ਨਹੀਂ ਵੀਡੀਓ ਦੇ, ਤੇ ਤਿੰਨ ਮੱਝਾਂ ਤਿਆਰ ਆ ਜੀ ਬਿਲਕੁਲ।
ਹਾਂਜੀ, ਤਿੰਨ ਹੀ ਰਹਿ ਗਏ। ਚਲੋ ਆ ਜਾਓ ਫਿਰ, ਆ ਜਾਓ।
ਹਾਂਜੀ ਭਾਜੀ, ਕਿੱਧਰੋਂ ਲੱਗੀ ਹੈ ਜੀ?
ਤੇ ਕਰੋ ਇਧਰ ਹੀ ਆ ਜਾਓ ਫਿਰ, ਇੱਥੇ ਹੀ ਆ ਜਾਓ।
ਇਧਰੋਂ ਹੀ ਲੱਗ ਜੀਏ।
ਲਓ ਜੀ, ਗੱਬਣ ਹੈ ਸੂਈ?
ਦੇਖੋ, ਇਹ ਤਾਜੀ ਸੂਈ ਸਵਾਈ, ਮਗਰ ਕੱਟੀ ਹੈ ਜੀ, ਮਗਰ ਕੱਟੀ ਹੈ ਜੀ, ਬਿਲਕੁਲੋਂ ਤਾਜੀ ਸੂਈ ਸਵਾਈ।
ਅੱਛਾ, ਕੱਟੀ ਆ ਗਈ ਮਗਰ। ਹੂੰ ਹੂੰ
ਅੱਜ ਇਹਨੂੰ ਹਫਤਾ ਹੋ ਗਿਆ ਹੋਊਗਾ ਸੂਈ ਨੂੰ।
ਹਾਂਜੀ,
ਪਰ ਤੁਸੀਂ ਸ਼ੰਭੂ ਵੀਰੇ ਦਿਖਾਈ, ਤਿੰਨਾਂ ਦਾ ਮੱਝਾਂ ਦਾ ਰੰਗ ਕਾਲੀਆਂ ਹੁੰਦੀਆਂ, ਇਹ ਨਵੇਕਲੀ ਕਾਲੀ ਆ ਲੋਕਾਂ ਦੂਜੀਆਂ ਨਾਲੋਂ, ਬਿਲਕੁਲ ਐ ਜਮਾਂ ਸੱਪ ਵਰਗੀ ਕਾਲੀ ਆ।
ਬਿਲਕੁਲ ਬਿਲਕੁਲ ਜੀ।
ਜਿਹੜਾ ਤਿਆਰ ਦੁੱਧ ਹੋਊਗਾ ਮਾਲਕਾਂ ਨੇ ਬਾਰਾਂ ਕਿਲੋ ਦੱਸਿਆ ਜੀ, ਪਰ ਆਪਾਂ ਤਿੰਨ ਕਿਲੋ ਦੁੱਧ ਚੋਇਆ।
ਹਾਂਜੀ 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 ਹਾਂਜੀ। ਤਿੰਨ ਕਿਲੋ ਦੁੱਧ ਚੁਆਈ ਕੀਤੀ ਆ।
ਹਾਂ, ਚੋਈ ਨਹੀਂ, ਤੁਹਾਨੂੰ ਵੀ ਪਤਾ, ਮੈਂ ਵੀਡੀਓ ਫੋਨ ਤੇ ਵੀ ਦੱਸਿਆ ਸੀ ਵੀ ਆਪਾਂ ਮਾਲ ਹਜੇ ਲੈਣਾ।
ਹਾਂਜੀ ਹਾਂਜੀ
ਆਪਣੀ ਜਦੋਂ ਗੱਲ ਹੋਈ ਆ, ਮਾਲ ਸਾਰਾ ਵਿਕਣ ਕਾਰਨ ਹੁਣੇ ਹੀ ਆਈਆਂ, ਇੱਕ ਇਹ ਮੱਝ, ਇੱਕ ਉਹ ਪਰਲੀ ਮੱਝ ਆ ਮਗਰਲੀ ਆ ਤਾਂ ਆਪਣੀ ਹੈਗੀ ਸੀਗੀ।
ਹਾਂਜੀ, ਠੀਕ ਆ। ਹਾਂਜੀ ਹਾਂਜੀ
ਤੀਜਾ ਸੂਆ ਸੂਈ ਆ, ਮਗਰ ਕੱਟੀ ਆ, ਹਫਤਾ ਸੂਈ ਨੂੰ ਹੋ ਗਿਆ।
ਹਾਂਜੀ
ਮਾਲਕਾਂ ਨੇ ਬਾਰਾਂ ਕਿਲੋ ਦੁੱਧ ਦੱਸਿਆ, ਆਪਾਂ ਗਿਆਰਾਂ ਮੰਨ ਕੇ ਲਈ ਆ, ਪਰ ਚੋਈ ਨਹੀਂ। ਜਦੋਂ ਵੀਡੀਓ ਪੈਣੀ ਉਦੋਂ ਦੋਵੇਂ ਟਾਈਮ ਚੋਈ ਜਾਊਗੀ, ਮੈਂ ਸਾਰਾ ਕੁਝ ਕਲੀਅਰ ਕਰ ਦਾਂਗੇ। ਇੱਕ ਨਿੱਕੀ ਜਿਹੀ ਰਿਕਵੈਸਟ ਆ ਜੀ, ਆਪਣੇ ਘਰੇ ਭਾਵੇਂ ਦੋ ਟਾਈਮ ਚੋਲੋ, ਜਦੋਂ ਗੇਟੋਂ ਬਾਹਰ ਹੋ ਗਈ ਅਗਲੇ ਦੀ।
ਹਾਂਜੀ, ਬਿਲਕੁਲ।
ਮਾਲਕਾਂ ਨੇ ਇਹਦੇ ਥੱਲੇ ਚੌਦਾਂ ਕਿਲੋ ਚੋਇਆ ਦੱਸਿਆ ਵੀ ਅਸੀਂ ਚੋਇਆ ਮਗਰਲੇ ਸੂਏ ਦਾ, ਪਰ ਆਪਣੇ ਕੋਲੇ ਜਿਹੜਾ ਇਸ ਵਕਤ ਤਿਆਰ ਆ ਉਹ ਦੱਸਣਾ।
ਹਾਂਜੀ, ਠੀਕ ਆ।
ਇਹ ਪੰਦਰਾਂ ਦੇ ਦੇ, ਸੋਲਾਂ ਦੇ ਦੇ, ਅੱਠ ਦੇ ਦੇ, ਅਗਲੇ ਦੀ ਸਮਝ। ਹਾਂਜੀ ਭਾਜੀ, ਤੋਰ ਦਿੰਨੇ।
ਬਿਲਕੁਲ ਬਿਲਕੁਲ ਜੀ। ਤੇ ਤੋਰੋ ਜੀ। ਲਓ ਜੀ, ਅੱਖ ਬਿੱਲੀ ਆ ਗਈ। ਦੋਵੇਂ ਅੱਖਾਂ ਬਿੱਲੀਆਂ ਜੀ, ਦੋਵੇਂ ਅੱਖਾਂ ਬਿੱਲੀਆਂ।
ਦੋਵੇਂ ਅੱਖਾਂ ਬਿੱਲੀਆਂ ਭਾਜੀ।
ਤੇ ਇਹ ਰੰਗ ਰੂਪ ਦੇਖੋ ਮੈਂ ਲੱਗਦਾ। ਨਾਲੇ ਤੁਹਾਨੂੰ ਪਤਾ ਯਾਰ ਵਾਰ ਇਹੀ ਗੱਲ ਹੁੰਦੀ ਹੈ ਕਿ ਮੁਕਤਸਰ ਇਲਾਕੇ ਦੀ ਮੈਂ ਬਹੁਤ ਚੰਗੀ ਆ, ਤੇ ਚੰਗੀ ਚੰਗੀ ਮੱਝ ਨਿਕਲਦੀ, ਵੱਡੀ ਮੱਝ ਨਿਕਲਦੀ ਨਾਲੇ ਇੱਥੋਂ। ਤੇ ਚਲੋ ਬਾਈ ਨੂੰ ਹੈ ਵੀ ਮੁਕਤਸਰ ਦੇ ਹੀ ਆ।
ਸ਼ੰਭੂ ਵੀ ਦਿਖਾਈ ਥਣ ਥੁਣ ਵਿਰਲਾਂ ਤੇ ਦਿਖਾਈ ਮੜੇ ਜੇ।
ਵਾਹ ਜੀ, ਲੇਬਰੇ ਕੱਟ ਕੁੱਟ ਬਹੁਤ ਸੋਹਣਾ, ਬਹੁਤ ਸੋਹਣੀ ਮੈਂ ਆ, ਦੁੱਧ ਵਾਲੀ ਮੱਝ ਆ। ਠੀਕ ਹੈ ਰਤਨ ਜੀ।
ਸੀਲ ਸੂਲ ਦੇਖਿਓ ਭਾਜੀ, ਜਿਵੇਂ ਮਰਜ਼ੀ ਬੰਨ ਕੇ ਚੋਈ ਜਾਈ।
ਹਾਂਜੀ ਹਾਂ, ਬਿਲਕੁਲ।
ਇਹ ਹੁੰਦੀ ਆ ਭਾਜੀ ਬਰੀਡ, ਮੰਨ ਲਓ ਆਪਾਂ ਕਹਿ ਦਿੰਨੇ ਆ, ਪਰ ਆਹ ਬਰੀਡ ਵਾਲੀ ਚੀਜ਼ ਹੈ ਜੀ।
ਹਾਂ ਬਸ। ਹਾਂਜੀ, ਬਰੀਡ ਦਾ ਅਕਸਰ ਦੁੱਧ ਤੋਂ ਤਿਆਰ ਹੋਣੀ ਹੈ ਜੀ।
ਉੱਪਰੋਂ ਪੁੜਾ ਦੇਖਿਓ ਜੀ, ਵੀ ਕਹਿ ਦੇਣਾ ਆਪਾਂ ਕਈ ਵਾਰ ਕਹਿ ਦਿੰਨੇ ਵੱਡੀ ਮੱਝ, ਚਲੋ ਲੋਕੀ ਆਪਣੇ ਤੋਂ ਵੱਡੀਆਂ ਵੱਡੀਆਂ ਲੈਂਦੇ ਆ, ਪਰ ਆਪਣੀਆਂ ਮੱਝਾਂ ਵੱਡੀਆਂ ਹੁੰਦੀਆਂ, ਰੇਟ ਛੋਟੇ ਹੁੰਦੇ ਆ, ਹਨਾ।
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂਜੀ, ਰੇਟ ਛੋਟੇ ਬਸ ਜੀ, ਬਸ ਬਸ।
ਮੇਨ ਮੇਨ ਗੱਲ ਆ ਹੁੰਦੀ ਹੈ ਜੀ।
ਬਿਲ ਬਿਲ ਮੇਨ ਦਾ ਮੇਨ ਦਾ ਗੱਲ ਆ।
ਹਾਂਜੀ ਹਾਂਜੀ ਭਾਜੀ,
ਠੀਕ ਆ।
ਇਹ ਥੋੜੀ ਜੀ ਨਾ ਧਲਿਆਰੇ ਦੀ ਔਲ ਮਨਾਉਂਦੀ ਆ, ਧਲਿਆਰਾ ਪਾਇਆ ਨਹੀਂ ਸੀਗਾ, ਮੈਂ ਸੰਗਲ ਹੁਣੇ ਹੀ ਖੋਲਿਆ ਇਹਦੇ, ਤਾਂ ਕਰਕੇ ਆ।
ਹਾਂਜੀ ਹਾਂਜੀ ਰਤਨ ਜੀ ਬੋਲੋ।
ਝੋਟੀ ਭਾਜੀ ਇੱਕ ਲੱਖ ਤੀਹ ਹਜ਼ਾਰ ਦੀ ਆ, ਜਿਹੜੀ ਆਪਾਂ ਦੇਣੀ ਆ ਇੱਕ ਲੱਖ ਦਸ ਹਜ਼ਾਰ ਦੀ ਦੇਣੀ ਆ ਜੀ।
ਹਾਂਜੀ, ਦੇਣੀ ਆ। ਹਾਂਜੀ,
ਦੁੱਧ ਚੌਦਾਂ ਕਿਲੋ ਮਾਲਕਾਂ ਨੇ ਦੱਸਿਆ ਵੀ ਚੋਇਆ, ਪਰ ਰੈਡੀ ਆਪਣੇ ਕੋਲੇ ਦਸ ਤੋਂ ਗਿਆਰਾਂ ਜਾਂ ਬਾਰਾਂ ਹੋਊਗਾ।
ਠੀਕ ਆ,
ਉਦੋਂ ਅਗਲੇ ਗਾਂ ਅਗਲੇ ਦੀ ਸਮਝ ਆ ਵੀ ਵਧਾਉਣਾ ਜਾਂ ਘਟਾਉਣੀ। ਮਗਰ ਕੱਟੀ ਹੈ ਜੀ।
ਚਲੋ ਠੀਕ ਆ।
ਹਾਂਜੀ ਭਾਜੀ।
ਤੇ ਆਹ ਗੱਬਣ?
ਇਹ ਗੱਬਣਾ ਜੀ, ਵੱਡਾ ਮਝਾਊ, ਸੀਲ ਸਲਾਗੇ ਵੀ ਬਹੁਤ ਆ।
ਹਾਂਜੀ ਹਾਂ,
ਇਹ ਪਰਸੋਂ ਆਪਾਂ ਵੀਡੀਓ 'ਚ ਵੀ ਪਾਇਆ ਸੀਗਾ, ਮੈਂ ਤੁਹਾਨੂੰ ਆਖਿਆ ਸੀ ਕੱਚੀ ਆ, ਪਰ ਤਿਆਰ ਹੋ ਗਈ ਮੱਝ ਹੁਣ।
ਹਾਂਜੀ ਹਾਂਜੀ ਹਾਂਜੀ
ਵਜਨ ਵਾਲਾ ਰੇਟ ਹੀ ਆ। ਉਦੋਂ ਵੀ ਆਪਾਂ ਰੇਟ ਇਹਦੇ 'ਚ ਇਹੀ ਕੀਤਾ ਸੀਗਾ ਵੀ ਬਿਆਸੀ ਹਜ਼ਾਰ ਦੀ ਦੇਣੀ ਆ, ਤੇ ਹੁਣ ਵੀ ਬਿਆਸੀ ਦੀ ਦੇਣੀ ਆ।
ਹਾਂਜੀ,
ਜੇ ਸੂਪੀ ਫਿਰ ਪਚਾਸੀ ਦੀ ਦੇਵਾਂਗੇ, ਫੇਰ ਨਹੀਂ ਬਿਆਸੀ ਦੀ ਦੇਣੀ, ਫਿਰ ਪਚਾਸੀ ਦੀ ਦੇਵਾਂਗੇ।
ਠੀਕ ਆ, ਫਿਰ ਪਚਾਸੀ ਦੇਣੀ ਆ। ਤੇ ਖੋਲੋ ਜੀ ਇਹ ਵੀ,
ਹਾਂਜੀ ਭਾਜੀ। ਮਾਲਕਾਂ ਨੇ ਚੌਦਾਂ ਕਿਲੋ ਦੁੱਧ ਦੱਸਿਆ ਵੀ ਚੋਇਆ ਇਹਦੇ ਥੱਲਿਓਂ, ਪਰ ਗੱਬਨ ਲਈ ਆ ਆਪਾਂ, ਪਤਾ ਨਹੀਂ ਇਹਦੇ ਥੱਲਿਓਂ ਅੱਠ ਚੋਇਆ ਕਿ ਚੌਦਾਂ ਚੋਇਆ, ਉਹ ਅਗਲੇ ਨੇ ਆਪਦੀ ਸਮਝ ਨਾਲ ਲੈਣੀ ਹੈ ਜੀ।
ਇਹ ਤੁਸੀਂ ਚੈੱਕ ਕਰ ਲਓ। ਲਓ ਜੀ, ਵੇਖ ਲਓ ਜੀ, ਵਾਕਈ ਮਝੋਈ ਆ ਵੱਡਾ।
ਇਹ ਜਿੰਨਾ ਜਿੰਨਾ ਪਰ ਇਹਦਾ ਰੇਟ ਮੰਗਿਆ ਇੰਨਾ ਵਜਨ ਹੀ ਹੈ ਜੀ। ਇਹ ਵਜਨ ਚ ਆ, ਓਨੇ ਰੁਪਈਆਂ ਦੀ ਵਜਨ ਚ ਆ ਜੀ।
ਬਿਲਕੁਲ ਬਿਲਕੁਲ ਜੀ।
ਇਹ ਸੀਲ ਸੂਲੇ ਵੀ ਬੜੀ ਆ।
ਹਾਂਜੀ ਹਾਂਜੀ, ਲਓ ਜੀ ਦਿਖਾ ਦੇ ਸ਼ੰਭੂ।
ਡੇਅਰੀ ਦੇ ਮਤਬਲ ਦੀ ਹੈ ਜੀ। ਹਰੇਕ ਬੰਦਾ ਡੇਅਰੀ ਦੇ ਮਤਬਲ ਦਾ ਪਸ਼ੂ, ਜ਼ਿਆਦਾਤਰ ਆਪਾਂ ਡੇਅਰੀ ਦੇ ਮਤਬਲ ਦਾ ਹੀ ਲੈਨੇ ਆ, ਆਪਾਂ ਨੂੰ ਸਿੰਗਾ ਸੁੰਗਾ ਦਾ ਜ਼ਿਆਦਾ ਹੈ ਨਹੀਂ ਜੀ ਇਹਦਾ।
ਬਿਲਕੁਲ, ਤੇ ਗੱਲ ਵੀ ਭਾਜੀ ਗੱਲ ਦੁੱਧ ਨਾਲ ਲਿੰਕ ਹੀ ਹੈ ਜੀ, ਹਨਾ?
ਹਾਂਜੀ ਭਾਜੀ, ਮੇਨ ਗੱਲ ਹਰੇਕ ਦੇ ਮਸਲਾ ਦੁੱਧ ਦਾ ਹੀ ਹੁੰਦਾ ਭਾਜੀ, ਹਨਾ, ਇਹ ਚੱਕਰ ਹੁੰਦਾ ਜੀ।
ਹਾਂਜੀ, ਦੁੱਧ ਦਾ ਮਸਲਾ ਬਿਲਕੁਲ। ਤੇ ਰਤਨ ਜੀ ਫਿਰ ਇਹਦੀ ਕੀਮਤ?
ਦੇਣ ਲੈਣ ਵਾਲਾ ਬਿਆਸੀ ਹਜ਼ਾਰ ਰੁਪਿਆ ਹੋਊਗਾ ਭਾਜੀ, ਉਹੀ ਰੇਟ ਹੋਊਗਾ।
ਬਸ ਉਹੀ ਠੀਕ ਹੈ, ਉਹਨਾਂ
ਜਦੋਂ ਸੂਪੀ ਉਦੋਂ ਪਚਾਸੀ ਹਜ਼ਾਰ ਦੀ ਦੇਵਾਂਗੇ, ਹੁਣ ਬਿਆਸੀ ਦੀ ਦੇਵਾਂਗੇ।
ਬਿਆਸੀ ਹਜ਼ਾਰ ਦੇਣੀ ਹੈ
ਬਸ ਦਿਨ ਹੁਣ ਤਿਆਰ ਹੀ ਆ, ਹੁਣ ਦੋ ਤਿੰਨ ਦਿਨ ਬਾਕੀ ਲਊਗੀ, ਬਾਹਲਾ ਟਾਈਮ ਨਹੀਂ ਲੈਂਦੀ ਜੀ।
ਬਸ, ਠੀਕ ਆ, ਚਲੋ ਠੀਕ ਆ।
ਅੱਗੇ ਆ ਗਈ ਤਿੰਨ ਨੰਬਰ ਝੋਟੀ ਜੀ ਆਪਣੀ।
ਹਾਂਜੀ
ਇਹ ਢਾਕ ਤਲਵਾਰੀ ਹੈ ਜੀ, ਇੱਕ ਸਿੰਗ ਤਾਂਹ ਨੂੰ ਹੈ, ਇੱਕ ਠਾਹ ਨੂੰ ਹੈ ਜੀ, ਪਰ ਹੈ ਹੈ ਦੁੱਧ ਵਾਲੀ ਹੈ ਜੀ।
ਹਾਂਜੀ ਹਾਂਜੀ, ਢਾਲੀ ਢਾਲੀ ਆ ਗਈ। ਇਹ ਵੀ ਇਹ ਇਹ ਵੀ ਗੱਬਣੀ ਆ?
ਨਹੀਂ, ਇਹ ਤਾਜੀ ਸੂਈ ਵੀ ਹੈ, ਰਾਤ ਦੀ ਸੂਈ ਆ, ਹੁਣ ਬਿਲਕੁਲੋਂ ਖਾਲੀ ਹੈ ਜੀ।
ਅੱਛਾ,
ਬਿਲਕੁਲੋਂ ਅੱਜ ਹੀ ਲਈ ਆਪਾਂ, ਬਿਲਕੁਲੋਂ ਖਾਲੀ ਕਰਤੀ ਸੀ ਕਿਉਂਕਿ ਭਲ ਭੁਲ ਜੀ ਸੀ ਜ਼ਿਆਦੇ ਇਹਦੇ, ਤੇ ਮੈਂ ਉੱਥੋਂ ਖਾਲੀ ਕਰਕੇ ਲਿਆਂਦੀ ਹੈ, ਬਿਲਕੁਲੋਂ ਸਾਫ਼ ਕੀਤੀ ਵੀ ਐ।
ਹਾਂਜੀ ਹਾਂਜੀ
ਇਸ ਵਕਤ ਬੌਲੇ ਚੋਂ ਮੰਨ ਕੇ ਚੱਲੋ ਜੇ ਹੁਣ ਖਾਲੀ ਕੀਤੀ ਮੈਂ ਘੱਟੋ ਘੱਟ ਸਾਢੇ ਪੰਜ ਕਿਲੋ ਦੇ ਆਸੇ-ਪਾਸੇ ਬੌਲਾ ਚੋਇਆ।
ਹਾਂਜੀ ਹਾਂਜੀ,
ਮਾਲਕਾਂ ਨੇ ਇਹਦੇ ਥੱਲੇ ਦੁੱਧ ਦੱਸਿਆ ਵੀ ਅਸੀਂ ਬਾਰਾਂ ਤੋਂ ਤੇਰਾਂ ਕਿਲੋ ਚੋਇਆ, ਪਰ ਜਿਹੜਾ ਬੌਲਾ ਹੋਊਗਾ ਅੱਠ ਤੋਂ ਦਸ ਕਿਲੋ। ਹੁਣ ਉਹ ਤੋਂ ਗਾਂਹ ਵਧਾਉਣਾ ਜਾਂ ਘਟਾਉਣਾ ਉਹ ਮਾਲਕ ਦੀ ਸਿਰਦਰਦੀ ਹੋਊ, ਆਪਣੀ ਨਹੀਂ। ਨਾ ਆਪਾਂ ਅੱਜ ਤੱਕ ਲਾਂਭਾ ਲਿਆ ਤੇ ਨਾ ਹੀ ਲੈਣਾ, ਸਾਫ ਸੁਥਰਾ ਜਿਹਾ ਕੰਮ ਹੈ ਜੀ।
ਨਾ ਬਿਲ ਬਿਲਕੁਲ ਬਿਲਕੁਲ। ਤੇ ਇਹ ਵੀ ਖੋਲੋ।
ਹਾਂਜੀ ਭਾਜੀ। ਇਹਦੇ ਮਗਰ ਕੱਟਾ ਜੀ।
ਲਓ ਜੀ, ਮਗਰ ਕੱਟਾ ਆ ਗਿਆ ਜੀ, ਇਹ ਵੀ ਕਰੋ ਚੈੱਕ। ਤੇ ਸ਼ੰਭੂ ਦਿਖਾ ਦੇ।
ਲੇਵਾ ਦੇਖਿਓ ਭਾਜੀ ਕਿੰਨਾ ਝੋਲੀ ਵਾਲਾ ਇਹਦਾ।
ਹਾਂ,
ਆਪਾਂ ਨੂੰ ਸਿੰਗਾਂ ਸੁੰਗਾਂ ਦਾ ਭਾਜੀ ਇੰਨਾ ਕੋਈ ਵੱਟਾ ਨਹੀਂ ਹੁੰਦਾ, ਅਸੀਂ ਟੁੱਟੇ ਸਿੰਗਾਂ ਵਾਲੀਆਂ ਵੀ ਲੈ ਲੈਨੇ, ਪਰ ਆਪਣਾ ਪਸ਼ੂ ਦੁੱਧ ਵਾਲਾ ਹੋਊਗਾ ਜੀ।
ਢਾਲੀ ਦੁੱਧ ਵਾਲਾ ਹੋਊਗਾ, ਬਿਲਕੁਲ ਬਿਲਕੁਲ।
ਉੱਪਰੋਂ ਸ਼ੰਭੂ ਵੀਰੇ ਪੁੜਾ ਪੜਾ ਦਿਖਾਈ, ਆਮ ਕਹਿ ਦਿੰਦੇ ਆ ਵੀ ਮੱਝ ਹਨਾ, ਮੇਨ ਗੱਲ ਪੁੜੇ ਤੋਂ ਹੁੰਦੀ ਆ ਵੀ ਸਿੰਗਾਂ ਤੋਂ ਨਹੀਂ ਹੁੰਦਾ।
ਹਾਂ, ਉਹ ਪੁੜੇ ਦੇ ਹੁੰਦੇ ਜੀ, ਬਿਲਕੁਲ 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 ਜੀ। ਚੁਆਈ ਜੀ ਬਿਲਕੁਲ ਵਧੀਆ ਰਤਨ ਜੀ।
ਬਿਲਕੁਲ ਬਿਲਕੁਲ ਸਾਫ ਸੁਥਰੀ ਜੀ, ਚਵਾਈ ਦੀ ਪੋਲੀ
ਹਾਂਜੀ ਹਾਂਜੀ, ਬਸ ਠੀਕ ਆ। ਕੱਟਾ ਆ ਗਿਆ, ਬਿਲਕੁਲ ਤਾਜ਼ੀ ਮੈਂ ਜੀ।
ਪੋਲੀ ਹੋਊਗੀ, ਬਿਲਕੁਲ ਤਾਜੀ, ਗਿੱਲਾ ਨਾੜੂਆ ਜੀ ਹਜੇ ਤਾਜੀ ਆ ਬਿਲਕੁਲ।
ਤੇ ਕਰੋ, ਠੀਕ ਆ। ਹਾਂਜੀ,
ਮਗਰ ਕੱਟਾ ਇਹਦੇ, ਉਹਦੇ ਮਗਰ ਕੱਟੀ ਆ। ਸਪੈਸ਼ਲ ਤਿੰਨੇ ਮੱਝਾਂ ਸਪੈਸ਼ਲ ਵਾਲਾ ਰੇਟ ਜਿਹਾ, ਬਿਲਕੁਲੋਂ ਦੇਣ ਲੈਣ ਵਾਲਾ ਰੇਟ ਇਹਦਾ ਵੀ ਬਸ ਦੇਣ ਵਾਲਾ ਹੀ ਕਰ ਦਈਏ।
ਹਾਂਜੀ, ਦੇਣ ਵਾਲਾ ਜੀ।
ਬਿਆਸੀ ਤੋਂ ਤਿਰਾਸੀ ਹਜ਼ਾਰ ਦੀ ਜੈਸ ਨੂੰ ਹੀ ਆ।
ਚਲੋ ਠੀਕ ਆ।
ਬਸ ਇਹ ਚੋਂ ਰਿਕੁਐਸਟ ਹੀ ਆ ਜੀ, ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਉਹੀ ਵੀਰ ਫੋਨ ਲਾਉਣ ਜਿਨ੍ਹਾਂ ਨੇ ਲੈਣ ਵਾਲਾ, ਹਨਾ, ਵੀ ਆਪਣੇ ਰੇਟ ਬਿਲਕੁਲੋਂ ਦੇਣ ਲੈਣ ਵਾਲੇ ਹੁੰਦੇ ਆ ਤੇ ਦੇਣ ਲੈਣ ਵਾਲਾ ਹੀ ਪਸ਼ੂ ਹੁੰਦਾ।
ਬਾਬਾ ਜੀ ਲੈਣਾ, ਬਿਲਕੁਲ ਬਿਲਕੁਲ
ਇਹ ਨਹੀਂ ਹੁੰਦਾ ਵੀ ਕੋਈ ਖੋਟਾ ਹੋਊਗਾ ਜਾਂ ਕਿਵੇਂ ਹੋਊਗਾ।
ਬਿਲਕੁਲ ਬਿਲਕੁਲ।
ਤੁਸੀਂ ਇੰਨੀਆਂ ਵੀਡੀਓ ਪਾਈਆਂ, ਆਪਣਾ ਇੱਕ ਵੀ ਕਿਸੇ ਬੰਦੇ ਨੇ ਤੁਹਾਨੂੰ ਫੋਨ ਲਾਇਆ ਜਾਂ ਕਮੈਂਟ ਕੀਤਾ ਵੀ ਜਿੰਨਾ ਕੁ ਜਿਹੋ ਜਿਹਾ ਜਿੰਨਾ ਮਾਲ ਆ ਓਨਾ ਹੀ ਰੇਟ।
ਨਾ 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 ਨਾ, ਬਿਲਕੁਲ ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਉਹਨਾਂ ਰੇਟ।
ਬਿਲਕੁਲ ਸਪੈਸ਼ਲ ਸ਼ੰਭੂ ਵੀਰੇ ਪਰਲੀ ਝੋਟੀ ਦਿਖਾ ਦੀ, ਉਹ ਥੋੜੀ ਯੈਲੋ ਕਾਰ ਆ, ਜੇ ਰੇਟ ਜ਼ਿਆਦਾ ਹੈ ਉਹਦਾ ਤਾਂ
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਤੇ ਬਾਕੀ ਮੇਰੇ ਵੀਰ ਇੱਥੇ ਆਓ, ਆ ਰਿਹਾ ਚੈੱਕ ਕਰੋ, ਚੁਆਈ ਕਰੋ, ਤੁਹਾਡਾ ਹੱਕ ਬਣਦਾ। ਸਹੀ ਹੈ ਨਾ ਜੀ?
ਉਹ ਹੱਕ ਬਣਦਾ। ਹਾਂਜੀ ਭਾਜੀ,
ਹਾਂਜੀ ਹਾਂ। ਤੇ ਸ਼ੰਭੂ ਕਰੇ ਲੇਵਾ ਫਿਰ ਚੈੱਕ ਕਰਾ ਦੇ, ਆ ਦਿਖਾ ਦੇ ਕਰਾ ਦੇ। ਚਲੋ ਹੋਰ ਰਤਨ ਜੀ,
ਬਸ ਬਹੁਤ ਵਧੀਆ ਭਾਜੀ, ਮਿਹਰਬਾਨੀ ਜੀ, ਸ਼ੁਕਰੀਆ, ਧੰਨਵਾਦ ਆਉਣ ਤੇ ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਨੰਬਰ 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 ਬੋਲ ਦੋ ਆ ਦੇ ਫਿਰ।
ਤਿਰਾਸੀ ਛੇ ਸੌ ਪੰਜ ਤੇਤੀ ਅੱਠ ਸੌ ਨੱਬੇ ਜੀ, ਪਿੰਡ ਸੀਰਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸ੍ਰੀ ਮੁਕਤਸਰ ਸਾਹਿਬ ਤੋਂ ਵੀ ਆਪਾਂ ਵੀਹ ਕਿਲੋਮੀਟਰ ਆ ਤੇ ਫਰੀਦਕੋਟ ਤੋਂ ਵੀ ਵੀਹ ਕਿਲੋਮੀਟਰ ਆ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।